ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣਾ ਕੰਟੈਕਟ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਫੋਨ ਨੰਬਰ ਆ। ਜੇ ਕਿਸੇ ਵੀਰ ਨੂੰ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਅੱਜ ਆਪਾਂ ਬਾਈ ਪਹੁੰਚੇ ਹਾਂ ਪਿੰਡ ਲੰਭਵਾਲੀ ਤੇ ਇਹ ਘਰੋਂ ਵੀਰੇ ਆਪਣੀ ਤੀਜੀ ਵੀਡੀਓ ਆ ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਕੀ ਹੈ ਜੀ ਆਪਣਾ?
ਅੰਗਰੇਜ਼ ਸਿੰਘ ਜੀ।
ਬਾਈ ਦਾ ਨਾਮ ਅੰਗਰੇਜ਼ ਸਿੰਘ ਆ ਜੀ। ਤੇ ਪਿੰਡ ਤੇ ਜ਼ਿਲ੍ਹਾ ਤਹਿਸੀਲ ਦੱਸੋ ਜੀ ਕਿਹੜਾ ਜੀ?
ਪਿੰਡ ਲੰਭਵਾਲੀ, ਜ਼ਿਲ੍ਹਾ ਫਰੀਦਕੋਟ ਜੀ, ਤਹਿਸੀਲ ਜੈਤੋ ਜੀ।
ਹਾਂਜੀ, ਠੀਕ ਹੋ ਜੀ। ਤੇ ਜੇ ਭਰਾ ਕਿਸੇ ਨੇ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ?
ਨਾਮ ਛੋਟੂ ਸਿੰਘ ਹੈ ਜੀ ਤੇ ਪਿੰਡ ਲੰਭਵਾਲੀ।
ਹਾਂਜੀ, ਪਿੰਡ ਲੰਭਵਾਲੀ। ਤੇ ਆਪਣੇ ਘਰ ਦੇ ਨੇੜੇ ਜਗ੍ਹਾ ਕਿਹੜੀ ਹੈ ਜੀ ਜੇ ਬੰਦੇ ਨੇ?
ਡੇਰਾ ਬਾਬਾ ਜੀ।
ਠੀਕ ਹੋ ਜੀ। ਤੇ ਹਾਂਜੀ, ਪਸ਼ੂਆਂ ਦੀ ਜਾਣਕਾਰੀ ਦੱਸੋ ਜੀ ਅੱਜ।
ਬਈ ਪਝੱਤਰ ਹਜ਼ਾਰ ਮੁੱਲ ਆ, ਖੀਰੀ ਵੱਛੀ ਹੈ ਜੀ।
ਠੀਕ ਹੋ, ਖੀਰੀ ਵੱਛੀ ਆ। ਬਾਈ ਦਾ ਵਪਾਰ ਦਾ ਕੰਮ ਆ, ਦੱਸਣਾ ਚਾਹੁੰਦੇ ਆ ਬਾਈ ਬਹੁਤ ਚੰਗੇ ਪਸ਼ੂ ਲੈ ਕੇ ਆਉਂਦਾ। ਤੁਸੀਂ ਦੇਖ ਸਕਦੇ ਹੋ ਪਿੱਠ ਪੁੜੇ ਦੀ ਬਹੁਤ ਜ਼ਿਆਦਾ ਚੰਗੀ ਆ, ਰੰਗ ਰੂਪ ਬਹੁਤ ਜ਼ਿਆਦਾ ਸੋਹਣਾ ਬਾਈ, ਪ੍ਰਿੰਟ ਦੇਖ ਸਕਦੇ ਹੋ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ। ਖੀਰੀ ਵੱਛੀ ਆ ਬਾਈ, ਪਝੱਤਰ ਹਜ਼ਾਰ ਰੁਪਈਆ ਬਾਈ ਮੁੱਲ ਕਰਦੇ ਆ। ਮਾੜਾ ਤੋਰਾ ਦਿਖਾ ਦਿਓ ਜੀ ਇਹਦਾ। ਦੇਖ ਸਕਦੇ ਹੋ ਬਾਈ ਤੁਸੀਂ, ਬਹੁਤ ਸੋਹਣੀ ਵੱਛੀ ਆ ਬਾਈ। ਤੋਰਾ ਦੇਖ ਸਕਦੇ ਹੋ ਬਾਈ ਤੁਸੀਂ। ਕਈ ਵਾਰੀ ਚੀਜ਼ ਕੋਈ ਮਿਸਟੇਕ ਹੋ ਜਾਂਦੀ ਆ ਤੇ ਬਾਈ ਤੁਸੀਂ ਬਾਈ ਦਾ ਕੰਟੈਕਟ ਨੰਬਰ ਦੱਸਿਆ ਜਾਊਗਾ, ਉਹ 'ਤੇ ਬਾਈ ਤੁਸੀਂ ਵੀਡੀਓ ਮੰਗਾ ਸਕਦੇ ਹੋ। ਥਣ ਬੰਨੇ ਦੀ ਬਹੁਤ ਜ਼ਿਆਦਾ ਚੰਗੀ ਆ। ਬਾਈ ਦਾ ਮੁੱਲ ਪਝੱਤਰ ਹਜ਼ਾਰ ਕੀਤਾ ਹੋਇਆ, ਖੀਰੀ ਵੱਛੀ ਆ ਬਾਈ। ਦੇਖ ਸਕਦੇ ਹੋ ਬਾਈ ਤੁਸੀਂ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਚੰਗੀ ਆ। ਮੂੰਹ ਮੱਥੇ ਬਹੁਤ ਜ਼ਿਆਦਾ ਚੰਗੀ ਆ ਬਾਈ। ਦੇਖ ਸਕਦੇ ਹੋ ਬਾਈ ਕਿਹਦੇ ਘਰ ਦਾ ਸ਼ਿੰਗਾਰ ਬਣਦੀ ਆ। ਤੇ ਬਾਈ ਕਿੰਨੇ ਦਿਨਾਂ ਦੀ ਕੱਚੀ ਆ ਜੀ ਇਹ?
ਬਈ ਦਸ ਦਿਨ ਲੱਗੇ।
ਹਜੇ ਦਸਾਂ ਦਿਨਾਂ ਦੀ ਕੱਚੀ ਆ ਬਾਈ, ਠੰਡੀ ਸੀਲ ਆ। ਤੇ ਹਾਂਜੀ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਬਈ ਇੱਕ ਦਸ ਹੈ ਜੀ, ਖੀਰੀ ਆ ਦੋਂਦੀ ਖੀਰੀ।
ਇਹ ਵੀ ਖੀਰੀ ਆ ਬਾਈ।
ਹਾਂਜੀ।
ਤੇ ਕਿੰਨੇ ਦਿਨਾਂ ਦੀ ਕੱਚੀ ਹੈ ਜੀ ਇਹ?
ਇਹ ਵੀ ਲੈ ਜੂਗੀ ਅੱਠ ਨੌ ਦਿਨ ਜੀ।
ਅੱਠ ਨੌ ਦਿਨਾਂ ਦੀ ਕੱਚੀ ਆ ਬਾਈ। ਪਹਿਲਾ ਸੂਆ ਹੀ ਸੂਣਾ ਜੀ?
ਪਹਿਲਾਂ ਹੀ।
ਪਹਿਲਾ ਸੂਆ ਵੀਰੇ ਝੋਟੀ ਨੇ ਸੂਣਾ। ਦੇਖ ਸਕਦੇ ਹੋ ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ, ਸਿੰਗਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ ਤੁਸੀਂ। ਮਾੜਾ ਤੋਰਾ ਵਿਖਾ ਦੀ ਬਾਈ ਯਾਰ। ਇਹ ਵੀ ਪਿੱਠ ਪੁੜੇ ਦੀ ਚੰਗੀ ਆ ਬਾਈ। ਹਵਾਨਾ ਚੈੱਕ ਕਰ ਸਕਦੇ ਹੋ ਬਾਈ। ਇਹ ਘਰੋਂ ਬਾਈ ਤਕਰੀਬਨ ਬਹੁਤ ਚੰਗੇ ਪਸ਼ੂ ਹੁੰਦੇ ਆ ਹਰੇਕ ਘਰੀ। ਆਪਣੀ ਤੀਸਰੀ ਵੀਡੀਓ ਆ ਬਾਈ ਆਹ ਘਰੋਂ ਚੰਗੇ ਪਸ਼ੂ ਲੈ ਕੇ ਆਉਂਦੇ ਆ ਬਾਈ। ਬਾਕੀ ਤੁਸੀਂ ਇਹ ਘਰੋਂ ਵੀਰੇ ਜਿਹੜੇ ਪਸ਼ੂ ਵੀਡੀਓ ਪਾਉਂਦੀ ਹੈ ਬਹੁਤ ਜ਼ਿਆਦਾ ਸਪੋਰਟ ਕਰਦੇ ਹੋ, ਬਹੁਤ ਜ਼ਿਆਦਾ ਪਿਆਰ ਕਰਦੇ ਹੋ। ਵੀਡੀਓ ਨੂੰ ਇਸੇ ਤਰ੍ਹਾਂ ਕਰਦੇ ਰਹੋ ਵੀਰੇ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ। ਦਸਾਂ ਦਿਨਾਂ ਦੀ ਕੱਚੀ ਆ ਬਾਈ।
ਇੱਕ ਲੱਖ ਦਸ ਹਜ਼ਾਰ ਮੁੱਲ ਕਰਦੇ ਬਾਈ?
ਇੱਕ ਦਸ।
ਇੱਕ ਦਸ ਮੁੱਲ ਕਰਦੇ ਆ ਬਾਈ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ ਤੁਸੀਂ, ਬਹੁਤ ਜ਼ਿਆਦਾ ਚੰਗੀ ਆ। ਇਹਦੀ ਕੀ ਡਿਟੇਲ ਆ ਵੀਰੇ?
ਇਹਦਾ ਬਈ ਇੱਕ ਪੰਜ, ਇੱਕ ਪੰਜ ਮੁੱਲ ਆ, ਤਿੰਨ ਦਿਨ ਸੂਈ ਹੋਊਗੀ।
ਇੱਕ ਲੱਖ ਤਿੰਨ ਦਿਨ। ਕਿਹੜੇ ਸੂਏ ਸੂਈ ਆ ਵੀਰੇ?
ਇਹ ਪਹਿਲਣ ਹੈ ਜੀ।
ਪਹਿਲੇ ਸੂਏ ਸੂਈ ਆ। ਇੱਕ ਲੱਖ
ਦਸ ਬੋਲ ਦਸ ਕਿਲੋ ਬੋਲਾ ਤਿਆਰ ਹੈ।
ਦਸ ਕਿਲੋ ਬੋਲਾ ਇਸ ਟਾਈਮ ਤਿਆਰ ਆ ਜੀ।
ਤਿਆਰ ਹੈ ਜੀ।
ਠੀਕ ਹੈ ਜੀ। ਮਗਰ ਕੀ ਹੈ ਜੀ ਇਹਦੇ?
ਕੱਟਾ ਹੋਇਆ।
ਮਗਰ ਕੱਟਾ ਬਾਈ, ਤੁਸੀਂ ਦੇਖ ਸਕਦੇ ਹੋ ਬਾਈ। ਮਾੜਾ ਜਿਹਾ ਤੋਰਾ ਵਿਖਾ ਦੀ ਬਾਈ। ਇਸ ਟਾਈਮ ਵੀਰੇ ਦਸ ਕਿਲੋ ਬੋਲਾ ਤਿਆਰ ਆ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ ਤੁਸੀਂ। ਬਾਈ ਛੋਟੂ ਦੇ ਘਰ ਪਸ਼ੂ ਆ ਵੀਰੇ ਇਹ, ਪਿੰਡ ਲੰਭਵਾਲੀ, ਜ਼ਿਲ੍ਹਾ ਇਹਨੂੰ ਫਰੀਦਕੋਟ ਪੈ ਜਾਂਦਾ ਬਾਈ। ਦੇਖ ਸਕਦੇ ਹੋ ਬਾਈ ਤੁਸੀਂ। ਬਾਈ ਕਈ ਵਾਰੀ ਨਾ ਕੋਈ ਬੰਦੇ ਫੋਨ ਲਾ ਕੇ ਕਹਿ ਦਿੰਦੇ ਆ ਜਾਂ ਉੱਦਾਂ ਕਮੈਂਟਾਂ 'ਚ ਆਖ ਦਿੰਦੇ ਆ ਬਈ ਵੀਡੀਓ ਬਣਾਉਣ ਦਾ ਕੋਈ ਫਾਇਦਾ ਨਹੀਂ, ਪਸ਼ੂ ਸੇਲ ਨਹੀਂ ਹੁੰਦੇ, ਤੇ ਤੁਹਾਡਾ ਰਿਸਪੌਂਸ ਕਿਵੇਂ ਰਿਹਾ ਬਾਈ ਤੁਹਾਨੂੰ?
ਹਾਂਜੀ। ਸਾਡਾ ਬਈ ਰਿਸਪੌਂਸ ਬਹੁਤ ਵਧੀਆ ਰਿਹਾ। ਤੀਜੀ ਵੀਡੀਓ ਆਪਣੀ, ਦੂਜੇ ਦਿਨ ਆਪਣੇ ਪਸ਼ੂ ਆਏ ਆ।
ਹਾਂਜੀ, ਠੀਕ ਹੋ ਜੀ। ਇਹ ਵੀਰੇ ਚੰਗੇ ਪਸ਼ੂਆਂ ਦਾ ਵੀ ਹੁੰਦਾ ਤੇ ਮੁੱਲ ਦਾ ਵੀ ਹੁੰਦਾ, ਤੇ ਤੀਸਰੇ ਤੀਸਰੇ ਦਿਨ ਬਾਈ ਦੇ ਪਸ਼ੂ ਵਿਕ ਰਹੇ ਆ। ਤੇ ਕਈ ਵਾਰੀ ਬਾਈ ਕਹਿ ਦਿੰਦੇ ਆ ਅੱਧੇ ਬਈ ਵੀਡੀਓ ਬਣਾਉਣ ਦਾ ਕੋਈ ਫਾਇਦਾ ਨਹੀਂ, ਪਸ਼ੂ ਸੇਲ ਨਹੀਂ ਹੁੰਦੇ, ਤੇ ਰਿਜ਼ਲਟ ਵੀਰੇ ਤੁਹਾਡੇ ਸਾਹਮਣੇ ਹੀ ਆ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ, ਤੇ ਆਸ ਕਰਦੇ ਹਾਂ ਬਾਈ ਤੁਹਾਨੂੰ ਹਰ ਰੋਜ਼ ਵਧੀਆ ਪਸ਼ੂ ਤੇ ਵਧੀਆ ਪਸ਼ੂ ਤੁਸੀਂ ਬੈਠੇ ਘਰ ਵਿਕਰੀ ਕਰ ਸਕੋ, ਇਹੀ ਸਾਡੀ ਕੋਸ਼ਿਸ਼ ਰਹਿੰਦੀ ਆ। ਇਸੇ ਤਰ੍ਹਾਂ ਵੀਰੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you by.